ਸਰ ਗੱਲਬਾਤ ਹੋਈ ਹੈ ਕਿ ਸਾਡੇ 6:28 ਦਾ ਟਾਈਮ ਸੀ ਜਸਟ ਅਸੀਂ ਸਾਨੂੰ ਛੁੱਟੀ ਹੋਣ ਲੱਗੀ ਸੀ ਅਸੀਂ ਬਾਈਕ ਲੈਣ ਆਣ ਲੱਗੇ ਸੀ ਤੇ ਜਸਟ ਸਰ ਨੋਵਲਟੀ ਟਾਟਾ ਗੁਰਦਾਸਪੁਰ ਤੋਂ ਤੋ ਬੋਲ ਰਿਹਾ ਮੈਂ ਟਾਟਾ ਏਜੰਸੀ ਤੋਂ ਗੱਲ ਕਰ ਰਿਹਾ ਮੈਂ ਉਧਰੋਂ ਬੰਦਾ 120 30 ਦੀ ਸਪੀਡ ਤੇ ਸੀ ਬੰਦਾ ਤੇ ਉਹਨੇ ਕਹਿੰਦਾ ਕਿ ਮੈਂ ਲੈਫਟ ਨੂੰ ਟਰਨ ਕਰਨਾ ਸੀ ਤੇ ਕਹਿੰਦਾ ਮੇਰੇ ਕੋ ਗਲਤੀ ਨਾਲ ਐਕਸੀਡੈਂਟ ਹੋ ਗਿਆ ਅਸੀਂ ਜਦੋਂ ਸਰਚ ਕੀਤਾ ਕਿ ਇਹਨੇ ਨਸ਼ਾ ਕੀਤਾ ਹੋਇਆ ਸੀ ਡਰਿੰਕ ਵਗੈਰਾ ਪਦਨ ਕੀ ਕੀ ਖਾਦਾ ਚਿੱਟਾ ਵਗੈਰਾ ਪੀਤਾ ਹੋਇਆ ਸੀ ਠੀਕ ਆ ਸਰਹਾਨੂੰ ਛੁੱਟੀ ਹੋਣ ਲੱਗੀ ਸੀ ਚਾਰ ਪੰਜ ਬੰਦੇ ਜਿੰਨੇ ਵੀ ਸਾਡੇ ਸੇਲਸਮੈਨ ਆ ਜਾਂ ਸਟਾਫ ਆ ਸਾਰਾ ਇੱਥੇ ਆਣ ਲੱਗਾ ਸੀ ਇਹ ਬਾਈ ਚਾਂਸ ਸਾਰੇ ਇੱਥੇ ਆ ਜਾਂਦੇ ਗੱਡੀ ਉੱਪਰ ਚੜ ਜਾਂਦੀ ਕੌਣ ਜ਼ਿੰਮੇਵਾਰ ਸੀ ਦੱਸੋ ਚਲੋ ਜਾਨੀ ਨੁਕਸਾਨ ਨਹੀਂ ਹੋਇਆ ਸਾਰਾ ਮਤਲਬ ਕਿ ਜੋ ਵੀ ਨੁਕਸਾਨ ਆ ਬਾਈਕਸ ਵਗੈਰਾ ਸਕੂਟੀ ਵਗੈਰਾ ਜੋ ਵੀ ਹੋਇਆ ਉਹ ਸਾਨੂੰ ਭਰ ਦਿੱਤਾ ਜਾਵੇ ਅਸੀਂ ਇਹ ਮੰਗ ਕਰਦੇ ਹਾਂ ਉਸ ਲੈ ਗਈ ਆ ਜਿਹੜਾ ਵੀ ਜ਼ਿੰਮੇਵਾਰ ਆ ਗੱਡੀ ਵਾਲਾ ਉਹਨੂੰ ਲੈ ਕੇ ਜਾ ਥਾਣੇ ਚੁੱਕ ਕੇ ਬਸ ਅਸੀਂ ਥੱਲੇ ਥਾਣੇ ਚੱਲ ਤਾਕੀ ਦਿੱਤੀ ਗਈ ਆ ਨੂੰ ਇਹਦੇ ਨਾਲ ਦੇ ਜਿਹੜੇ ਸਾਥੀ ਸੀ ਬੰਦੇ ਉਹ ਕਹਿ ਰਹੇ ਕਿ ਕੱਟਾ ਕੱਡੋ ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਹੈ ਇਹ ਕਿੱਦਾਂ ਦੀ ਧਮਕੀ ਦਿੱਤੀ ਜਾ ਰਹੀ ਹੈ ਅਸੀਂ ਕਹਿੰਦੇ ਕਿ ਕਾਰਵਾਈ ਕੀਤੀ ਜਾਏ ਸਖਤੋ ਸਖਤ ਕਾਰਵਾਈ ਇਹਦੇ ਨਾਲ ਸਾਥੀਆਂ ਤੇ ਵੀ ਕੀਤੀ ਜਾਏ ਇਹ ਬੰਦੇ ਤੇ ਵੀ ਕੀਤੀ ਜਾਏ ਭਾਜੀ ਮੇਰਾ ਨਾਮ ਦੀਪਕ ਆ ਮੈਂ ਇੱਥੇ ਐਜ਼ ਅ ਡਰਾਈਵਰ ਜੌਬ ਕਰਦਾ ਟਾਟਾ ਮੋਟਰ ਦੇ ਵਿੱਚ ਤੇ ਭਾਜੀ ਆਪਣੇ ਸਰਨਾਮ ਸਿਕਿਉਰਟੀ ਗਾਰਡ ਆ ਇੱਥੇ ਆਪਣੇ ਤੇ 120 ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ ਨਾਲਾ ਬਸ ਉਹ ਦਰਖਤ ਵੀ ਵੇਖੋ ਕੀ ਹਾਲ ਕੀਤਾ ਸੜਕਾਂ ਦੇ ਉੱਤੇ ਚੜਤੀ ਆ ਲੱਗੋ ਕਹਿੰਦਾ ਗਲਤੀ ਗਈ ਆ ਮੇਰੀ ਰੇਂਕ ਕੀਤੀ ਆ ਨੇ ਪੰਜ ਮੋਟਰਸਾਈਕਲ ਦੇ ਦੋ ਵੱਡੇ ਮੈਨੇਜਰਾਂ ਦੇ ਕੁਲਜੀਤ ਸਰ ਮੈਨੇਜਰ ਇੱਥੇ ਰਗਵੀਰ ਸਰ ਆ 6 ਲਗ ਐਕਟਿਵ ਪੂਰੀ ਡੈਮੇਜ ਹੋਈ ਪੂਰੀ ਡੈਮੇਜ ਹੋਈ ਸਰ ਤੁਹਾਡੇ ਸਾਹਮਣੇ ਆਈਆਂ ਵੇਖੋ ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ 112 ਨੰਬਰ ਡਾਇਲ ਕੀਤਾ ਸੀ ਸਰੋਂ ਨਹੀਂ ਆਏ ਆ ਤੇ ਕਹਿੰਦੇ ਕਿ ਸੱਦਰ ਥਾਣੇ ਉਨੂੰ ਬਿਠਾ ਕੇ ਲੈ ਕੇ ਗੱਡੀ ਦੇ ਵਿੱਚ ਅਗਲੀ ਕਾਰਵਾਈ ਕਰਾਂਗੇ ਉੱਥੇ ਥਾਣੇ ਆ ਜਾਓ ਗੱਲ ਕਰਦੇ ਆ ਇੱਥੇ ਮਾਮਲਾ ਜੀ ਸਾਨੂੰ ਇੱਕ ਕੰਟਰੋਲ ਰੂਮ ਤੋਂ ਵਾਇਰਲ ਸਾਈਆ ਕਹਿੰਦੇ ਬੱਬਰੀ ਪੋਲ ਦੇ ਨੇੜੇ ਐਕਸੀਡੈਂਟ ਹੋਇਆ ਅਸੀਂ ਪੰਜਾ ਸੱਤਾ ਮੈਂ ਸੱਤਾ ਮੈਂਟਾ ਚੇਥੋ ਪੜ ਗਏ ਇਹ ਨਹੀਂ ਪਤਾ ਵੀ ਗੱਡੇ ਉਹ ਨਾ ਚੜ ਗਈ ਆਪਣੇ ਮੋਟਰਸਾਈਕਲਾਂ ਦੇ ਉੱਤੇ ਅੱਜ ਆਪਣੇ ਉਹ ਡਰਾਈਵਰ ਸਿਮਰਜੀਤ ਜੀ ਜਿਹੜੇ ਨੰਬਰ ਤੋਂ ਕਹਿੰਦੇ ਪਿਆ ਸੀ ਕਿ ਇੱਕੇ ਨਾਮ ਜਿਆਦੀ ਸਪੀਡ ਹੋਣ ਕਰਕੇ ਗੱਡੀ ਚੰਗੀ ਤਰ੍ਹਾਂ ਮੁਣੀ ਨਹੀਂ ਤੇ ਮੋਟਰਸਾਈਕਲ ਵੇਖਣੀ ਉੱਤੇ ਚੜਾਤਾ ਉਹ ਚਾਰਾ ਵਿਚਾਰਾ ਵਿਚਾਰਾ ਮੋਟਰਸਾਈਕਲਾਂ ਦਾ ਨੁਕਸਾਨ ਕਰਤਾ ਰਾਮਦੇਸਾਤਾ ਤਾਂ ਆਇਓ ਆਇਓ ਸਾਦਾ ਦਾ ਆ ਗਿਆ ਤੇ ਹੁਣ ਅਗਲੀ ਕਾਰਵਾਈ ਕਰਦੇ ਆ ਸਰ ਗੱਲਬਾਤ ਹੋਈ ਹੈ ਕਿ ਸਾਡੇ 6:28 ਦਾ ਟਾਈਮ ਸੀ ਜਸਟ ਅਸੀਂ ਸਾਨੂੰ ਛੁੱਟੀ ਹੋਣ ਲੱਗੀ ਸੀ ਤੇ ਅਸੀਂ ਬਾਈਕ ਲੈਣ ਆਣ ਲੱਗੇ ਸੀ ਜਸਟ ਸਰ ਨੋਵਲਟੀ ਟਾਟਾ ਗੁਰਦਾਸਪੁਰ ਤੋਂ ਤੋਹ ਹੋ ਰਿਹਾ ਮੈਂ ਟਾਟਾ ਏਜੰਸੀ ਤੋਂ ਗੱਲ ਕਰ ਰਿਹਾ ਮੈਂ ਉਧਰੋਂ ਬੰਦਾ 120 30 ਦੀ ਸਪੀਡ ਤੇ ਸੀ ਬੰਦਾ ਤੇ ਉਹਨੇ ਕਹਿੰਦਾ ਕਿ ਮੈਂ ਲੈਫਟ ਨੂੰ ਟਰਨ ਕਰਨਾ ਸੀ ਤੇ ਕਹਿੰਦਾ ਮੇਰੇ ਕੋਲ ਗਲਤੀ ਨਾ ਐਕਸੀਡੈਂਟ ਹੋ ਗਿਆ ਅਸੀਂ ਜਦੋਂ ਸਰਚ ਕੀਤਾ ਕਿ ਇਹਨੇ ਨਸ਼ਾ ਕੀਤਾ ਹੋਇਆ ਸੀ ਡਰਿੰਕ ਵਗੈਰਾ ਪਦਨ ਕੀ ਕੀ ਖਾਦਾ ਚਿੱਟਾ ਵਗੈਰਾ ਪੀਤਾ ਹੋਇਆ ਸੀ ਠੀਕ ਆ ਸਾਨੂੰ ਛੁੱਟੀ ਹੋਣ ਲੱਗੀ ਸੀ ਚਾਰ ਪੰਜ ਬੰਦੇ ਜਿੰਨੇ ਵੀ ਸਾਡੇ ਸੇਲਸਮੈਨ ਹੈ ਜਾਂ ਸਟਾਫ ਹੈ ਸਾਰਾ ਇੱਥੇ ਆਣ ਲੱਗਾ ਸੀ ਇਹ ਬਾਈ ਚਾਂਸ ਸਾਰੇ ਇੱਥੇ ਆ ਜਾਂਦੇ ਗੱਡੀ ਉੱਪਰ ਚੜ ਜਾਂਦੀ ਕੌਣ ਜ਼ਿੰਮੇਵਾਰ ਸੀ ਦੱਸੋ ਚਲੋ ਜਾਨੀ ਨੁਕਸਾਨ ਨਹੀਂ ਹੋਇਆ ਸਾਰਾ ਮਤਲਬ ਕਿ ਜੋ ਵੀ ਨੁਕਸਾਨ ਹੈ ਬਾਈਕ ਵਗੈਰਾ ਸਕੂਟੀ ਵਗੈਰਾ ਜੋ ਵੀ ਹੋਇਆ ਉਹ ਸਾਨੂੰ ਭਰ ਦਿੱਤਾ ਜਾਵੇ ਅਸੀਂ ਇਹ ਮੰਗ ਕਰਦੇ ਹਾਂ ਉਸ ਲੈ ਗਈ ਆ ਜਿਹੜਾ ਵੀ ਜ਼ਿੰਮੇਵਾਰ ਆ ਗੱਡੀ ਵਾਲਾ ਉਹਨੂੰ ਲੈ ਕੇ ਆ ਥਾਣੇ ਚੁੱਕ ਕੇ ਬਸ ਅਸੀਂ ਥੱਲੇ ਥਾਣੇ ਚੱਲ ਤਮਕੀ ਦਿੱਤੀ ਗਈ ਆ ਨੂੰ ਇਹਦੇ ਨਾਲ ਦੇ ਜਿਹੜੇ ਸਾਥੀ ਸੀ ਬੰਦੇ ਉਹ ਕਹਿ ਰਹੇ ਕਿ ਕੱਟਾ ਕੱਢੋ ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਆ ਇਹ ਕਿੱਦਾਂ ਦੀ ਧਮਕੀ ਦਿੱਤੀ ਜਾ ਰਹੀ ਆ ਅਸੀਂ ਕਹਿੰਦੇ ਆ ਕਿ ਕਾਰਵਾਈ ਕੀਤੀ ਜਾਏ ਸਖਤੋ ਸਖਤ ਕਾਰਵਾਈ ਇਹਦੇ ਨਾਲ ਸਾਥੀਆਂ ਤੇ ਵੀ ਕੀਤੀ ਜਾਏ ਇਹ ਬੰਦੇ ਤੇ ਵੀ ਕੀਤੀ ਜਾਏ ਭਾਈ ਮੇਰਾ ਨਾਮ ਦੀਪਕ ਆ ਮੈਂ ਇੱਥੇ ਐਜ਼ ਅ ਡਰਾਈਵਰ ਜੌਬ ਕਰਦਾ ਟਾਟਾ ਮੋਟਰ ਦੇ ਵਿੱਚ ਤੇ ਭਾਜੀ ਆਪਣੇ ਸਰਨਾਮ ਸਿਕਿਉਰਿਟੀ ਗਾਰਡ ਆ ਇੱਥੇ ਆਪਣੇ ਤੇ 120 ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ ਨਾਲ ਆ ਬਸ ਉਹ ਦਰਖਤ ਵੀ ਵੇਖੋ ਕੀ ਹਾਲ ਕੀਤਾ ਤਰਤਾਂ ਦੇ ਉੱਤੇ ਚੜਤੀ ਆ ਟੱਗੋ ਕਹਿੰਦਾ ਗਲਤੀ ਗਈ ਆ ਮੇਰੀ ਰਿੰਗ ਕੀਤੀ ਆ ਨੇ ਪੰਜ ਮੋਟਰਸਾਈਕਲ ਜੇ ਦੋ ਵੱਡੇ ਮੈਨੇਜਰਾਂ ਦੇ ਕੁਲਜੀਤ ਸਰ ਮੈਨੇਜਰ ਇੱਥੇ ਰਗਵੀਰ ਸਰ ਆ 6 ਲਗ ਐਕਟਿਵ ਪੂਰੀ ਡੈਮੇਜ ਹੋਈ ਪੂਰੀ ਡੈਮੇਜ ਹੋਈ ਸਰ ਤੁਹਾਡੇ ਸਾਹਮਣੇ ਆਈ ਆ ਵੇਖੋ ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ 112 ਨੰਬਰ ਡਾਇਲ ਕੀਤਾ ਸੀ ਸਰੋਂ ਨਹੀਂ ਆਏ ਆ ਕਹਿੰਦੇ ਕਿ ਸੱਦਾ ਠਾਣੇ ਨੂੰ ਬਿਠਾ ਕੇ ਲੈ ਕੇ ਗੱਡੀ ਦੇ ਵਿੱਚ ਅਗਲੀ ਕਾਰਵਾਈ ਕਰਾਂਗੇ ਉੱਥੇ ਠਾਣੇ ਆ ਕੇ ਗੱਲ ਕਰਦੇ ਆ। ਇੱਥੇ ਮਾਮਲਾ ਜਾਨੂੰ ਇੱਕ ਕੰਟਰੋਲ ਰੂਮ ਤੋਂ ਵਾਇਰਲਸ ਆਈਆ। ਕਹਿੰਦੇ ਵੀ ਬੱਬਰੀ ਪੁਲ ਦੇ ਨੇੜੇ ਐਕਸੀਡੈਂਟ ਹੋਇਆ। ਆ ਪੰਜਾ ਸੱਤਾ ਮਿੰਟ ਸੱਤਾ ਮਿੰਟਾਂ ਚ ਇੱਥੇ ਪੜ ਗਿਆ। ਇਹ ਨਹੀਂ ਪਤਾ ਵੀ ਗੱਡੇ ਉਹ ਨਾ ਚੜ ਗਈ ਆਪਣੇ ਮੋਟਰਸਾਈਕਲਾਂ ਦੇ ਉੱਤੇ। ਅੱਜ ਆਪਣੇ ਉਹ ਡਰਾਈਵਰ ਸਿਮਰਜੀਤ ਸਿਮਰਜੀਤ ਸਿੰਘ ਨੇ ਕਹਿੰਦੇ ਬਾਈ ਕਿ ਇੱਕੇ ਦਾਮ ਜਿਆਦੀ ਸਪੀਡ ਨਾਲ ਕਰਕੇ ਗੱਡੀ ਚੰਗੀ ਤਰ੍ਹਾਂ ਮੁਣੀ ਨਹੀਂ ਤੇ ਦਾ ਮੋਟਰਸਾਈਕਲ ਵੇਖਣੀ ਉੱਤੇ ਚੜਾਤਾ ਉਹ ਚਾਰਾ ਚਾਰਾ ਵਿਚਾਰਾ ਮੋਟਰਾਂ ਸਾਕ ਦਾ ਨੁਕਸਾਨ ਕਰਤਾ ਆ ਮੇਰੇ ਸਾਹਤਾਰ ਤੇ ਆਈਓ ਆਈਓ ਸੱਦਾਦਾ ਆ ਗਿਆ ਤੇ ਉਹ ਹੁਣ ਅਗਲੀ ਕਾਰਵਾਈ ਕਰਦੇ ਆ